ਹਾਂਜੀ, ਕੁੜਤੇ ਦੀ ਲੈਂਥ ਚੁਤਾਲੀ ਰਹੇਗੀ, ਪੈਂਟ ਦੀ ਲੈਂਥ ਅਠੱਤੀ ਰਹੇਗੀ। ਫੈਬਰਿਕ ਰਹੇਗਾ ਕਾਟਨ ਦਾ, ਸਾਈਜ਼ ਮੈਂਸ਼ਨ ਹੈ। ਛੇ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਦੋ ਕਲਰ ਇਹਨਾਂ ਵਿੱਚ ਅਵੇਲੇਬਲ ਨੇ ਇਸ ਡਿਜ਼ਾਈਨ ਦੇ ਵਿੱਚ। ਇਹ ਵੀ ਕਾਟਨ ਰਹੇਗੀ, ਸਾਈਜ਼ ਮੈਂਸ਼ਨ ਹੈ। ਅਵੇਲੇਬਲ ਨੇ ਇਹਦੇ ਵਿੱਚ ਤਿੰਨ ਕਲਰ। ਛੇ ਸੌ ਨੜਿੰਨਵੇਂ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਕੁੜਤਾ ਪਲੱਸ ਪੈਂਟ ਰਹੇਗੀ ਵਿਦਆਊਟ ਦੁਪੱਟਾ। ਇਹ ਵੀ ਫੈਬਰਿਕ ਕਾਟਨ ਦਾ ਰਹੇਗਾ, ਸਾਈਜ਼ ਇਸ ਦਾ ਵੀ ਮੈਂਸ਼ਨ ਹੈ। ਕੁੜਤੇ ਦੀ ਲੈਂਥ ਚੁਤਾਲੀ ਰਹੇਗੀ, ਪੈਂਟ ਦੀ ਲੈਂਥ ਅਠੱਤੀ ਰਹੇਗੀ। ਛੇ ਸੌ ਨੜਿੰਨਵੇਂ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਆ। ਵਿਦਆਊਟ ਦੁਪੱਟਾ ਰਹਿਣਗੇ, ਕੁੜਤਾ ਪਲੱਸ ਪੈਂਟ। ਇਹ ਵਾਲੀ ਕੁੜਤੀ ਕਾਟਨ ਦੀ, ਪੈਂਟ ਵੀ ਕਾਟਨ ਦੀ, ਸਾਈਜ਼ ਇਸ ਦਾ ਵੀ ਮੈਂਸ਼ਨ ਹੈ। ਛੇ ਸੌ ਪੰਜਾਹ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਢਾਈ ਮੀਟਰ ਸ਼ਰਟ ਰਹੇਗੀ ਕਾਟਨ ਦੀ, ਡਿਜੀਟਲ ਪ੍ਰਿੰਟ ਆਰੀ ਵਰਕ ਹੋਇਆ। ਬਾਟਮ ਇਸ ਦੇ ਨਾਲ ਗੀਜ਼ਾ ਕਾਟਨ ਦੀ ਤਿੰਨ ਮੀਟਰ, ਦੁਪੱਟਾ ਸਵਾ ਦੋ ਮੀਟਰ ਮਸਲੀਨ ਦਾ ਡਿਜੀਟਲ ਪ੍ਰਿੰਟ ਵਾਲਾ। ਪ੍ਰਾਈਸ ਤੇਰਾਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਸ਼ਰਟ ਰਹੇਗੀ ਕਾਟਨ ਦੀ, ਫਰੰਟ ਤੇ ਵਰਕ ਮਿਲੇਗਾ। ਵਿਦ ਇਸ ਦੇ ਨਾਲ ਜੋ ਬਾਟਮ ਰਹੇਗੀ, ਚਿਕਨ ਦੀ ਰਹੇਗੀ ਵਰਕ ਵਾਲੀ। ਦੁਪੱਟਾ ਕੋਟਾ ਡੋਰੀਏ ਦਾ ਰਹੇਗਾ, ਵਰਕ ਰਹੇਗਾ ਦੁਪੱਟੇ ਤੇ ਵੀ। ਅੱਠ ਸੌ ਪੰਜਾਹ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਇਹ ਰਹਿਣਗੇ ਕਾਟਨ ਦਾ ਪਿਓਰ ਕਾਟਨ, ਢਾਈ ਮੀਟਰ ਲਿਨਨ ਸ਼ਰਟ ਰਹੇਗੀ, ਕੈਮਰਿਕ ਕਾਟਨ ਦੀ ਬਾਟਮ ਰਹੇਗੀ, ਖਾਦੀ ਪ੍ਰਿੰਟ ਦੁਪੱਟਾ ਰਹੇਗਾ। ਤੇਰਾਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਪੰਜ ਮੀਟਰ ਸੂਟ ਰਹੇਗਾ ਲਾਈਲਨ ਦਾ, ਥ੍ਰੈਡ ਵਰਕ ਮਿਲੇਗਾ ਫਰੰਟ ਤੇ ਹੈਵੀ, ਸ਼ਰਟ ਦੀ ਫਰੰਟ ਤੇ ਐਂਡ ਬਾਜੂ ਤੇ ਵੀ ਵਰਕ ਮਿਲੇਗਾ। ਦੁਪੱਟਾ ਟੈਬੀ ਦਾ ਰਹੇਗਾ ਸਵਾ ਦੋ ਮੀਟਰ, ਦੋਨੋਂ ਸਾਈਡ ਵਰਕ ਮਿਲੇਗਾ। ਬਾਰਾਂ ਸੌ ਨੱਬੇ ਵਿੱਚ ਬਾਈ ਕਰ ਸਕਦੇ ਹੋ। ਮਸਲੀਨ ਦਾ ਟਾਈ ਡਾਈ ਸ਼ਰਟ ਰਹੇਗਾ, ਫਰੰਟ ਤੇ ਹੈਵੀ ਵਰਕ ਰਹੇਗਾ। ਬਾਟਮ ਇਸ ਦੇ ਨਾਲ ਮਸਲੀਨ ਦੀ ਰਹੇਗੀ, ਬਾਟਮ ਤੇ ਵੀ ਵਰਕ ਰਹੇਗਾ। ਦੁਪੱਟਾ ਇਸ ਦੇ ਨਾਲ ਟੈਬੀ ਦਾ ਰਹੇਗਾ, ਫੋਰ ਸਾਈਡ ਲੈਸ ਵਾਲਾ। ਅੱਠ ਸੌ ਪੰਜਾਹ ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਢਾਈ ਮੀਟਰ ਸ਼ਰਟ ਰਹੇਗਾ ਜੋਰਜੱਟ ਦਾ, ਫੈਂਸੀ ਥ੍ਰੈਡ ਵਰਕ ਮਿਲੇਗਾ, ਪਲੱਸ ਹੈਂਡ ਵਰਕ ਦਾ ਟੱਚ ਰਹੇਗਾ। ਬਾਟਮ ਢਾਈ ਮੀਟਰ ਰਹੇਗੀ, ਬਾਟਮ ਬਾਟਮ ਤੇ ਵਰਕ ਰਹੇਗਾ। ਦੁਪੱਟਾ ਸਵਾ ਦੋ ਮੀਟਰ ਰਹੇਗਾ ਜੋਰਜੱਟ ਦਾ, ਫੋਰ ਸਾਈਡ ਲੈਸ ਲੱਗੀ ਮਿਲੇਗੀ। ਛੇ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਆਲ ਓਵਰ ਪੰਜ ਮੀਟਰ ਰਹੇਗਾ ਰਿਓਨ ਕਾਟਨ ਦਾ ਸੂਟ ਡਿਜੀਟਲ ਪ੍ਰਿੰਟ ਵਾਲਾ, ਸਵਾ ਦੋ ਮੀਟਰ ਦੁਪੱਟਾ ਸ਼ਿਫੋਨ ਦਾ, ਦੋਨੋਂ ਸਾਈਡ ਪੱਟੀ ਲੱਗੀ ਮਿਲੇਗੀ ਦੁਪੱਟੇ ਤੇ। ਛੇ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ।
ਪੰਜ ਮੀਟਰ ਸੂਟ ਰਹੇਗਾ ਲਾਈਲਨ ਦਾ, ਥ੍ਰੈਡ ਵਰਕ ਮਿਲੇਗਾ ਫਰੰਟ ਤੇ, ਇਸ ਦੀ ਬਾਜ਼ੂ ਤੇ ਵੀ ਵਰਕ ਮਿਲੇਗਾ, ਬਾਟਮ ਤੇ ਵੀ ਵਰਕ ਮਿਲੇਗਾ। ਦੁਪੱਟਾ ਇਸ ਦੇ ਨਾਲ ਟੈਬੀ ਦਾ ਰਹੇਗਾ ਸਵਾ ਦੋ ਮੀਟਰ, ਦੋਨੋਂ ਸਾਈਡ ਵਰਕ ਮਿਲੇਗਾ। ਬਾਰਾਂ ਸੌ ਨੜਿਨਵੇਂ ਵਿੱਚ ਬਾਈ ਕਰ ਸਕਦੇ ਹੋ। ਪੰਜ ਮੀਟਰ ਮਸਲੀਨ ਕਾਟਨ ਦਾ ਸੂਟ ਰਹੇਗਾ, ਥ੍ਰੈਡ ਵਰਕ ਮਿਲੇਗਾ ਫਰੰਟ ਤੇ, ਬਾਜ਼ੂ ਤੇ, ਬਾਟਮ ਤੇ। ਸਵਾ ਦੋ ਮੀਟਰ ਮਸਲੀਨ ਦਾ ਟ੍ਰਿਪਲ ਡਾਈ ਵਾਲਾ ਦੁਪੱਟਾ, ਸੱਤ ਸੌ ਨੜਿਨਵੇਂ ਵਿੱਚ ਇਹ ਤੁਸੀਂ ਸੂਟ ਬਾਈ ਕਰ ਸਕਦੇ ਹੋ। ਇਹ ਵੀ ਮਸਲੀਨ ਦਾ ਪੰਜ ਮੀਟਰ ਮਸਲੀਨ ਕਾਟਨ ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਮਿਲੇਗਾ, ਬਾਜ਼ੂ ਤੇ ਵੀ ਵਰਕ ਮਿਲੇਗਾ। ਦੁਪੱਟਾ ਮਸਲੀਨ ਦਾ ਸਵਾ ਦੋ ਮੀਟਰ ਰਹੇਗਾ, ਛੇ ਸੌ ਨੜਿਨਵੇਂ ਵਿੱਚ ਇਹ ਬਾਈ ਕਰ ਸਕਦੇ ਹੋ। ਇਹ ਵੀ ਪੰਜ ਮੀਟਰ ਮਸਲੀਨ ਕਾਟਨ ਦਾ ਸੂਟ ਰਹੇਗਾ, ਬਾਜ਼ੂ ਤੇ ਵਰਕ ਮਿਲੇਗਾ, ਨੈਕ ਤੇ ਮਸਲੀਨ ਦਾ ਦੁਪੱਟਾ ਸਵਾ ਦੋ ਮੀਟਰ, ਛੇ ਸੌ ਪੰਜਾਹ ਦੇ ਵਿੱਚ ਇਹ ਵੀ ਬਾਈ ਕਰ ਸਕਦੇ ਹੋ। ਢਾਈ metre muslin cotton tie dye neck ਤੇ ਵਰਕ ਵਾਲਾ ਸ਼ਰਟ ਰਹੇਗਾ, ਬਾਜ਼ੂ ਤੇ ਵਰਕ ਰਹੇਗਾ, ਬਾਟਮ ਢਾਈ ਮੀਟਰ ਕਾਟਨ ਦੀ ਵਰਕ ਵਾਲੀ, ਸਵਾ ਦੋ ਮੀਟਰ ਦੁਪੱਟਾ ਰਹੇਗਾ ਮਸਲੀਨ ਦਾ ਸਿੰਗਲ ਡਾਈ, ਛੇ ਸੌ ਅੱਸੀ ਦੇ ਵਿੱਚ ਇਹ ਵੀ ਬਾਈ ਕਰ ਸਕਦੇ ਹੋ। ਪੰਜ ਮੀਟਰ ਜਾਰਜਟ ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਮਿਲੇਗਾ, ਢਾਈ ਮੀਟਰ ਇਸ ਦੇ ਨਾਲ ਦੁਪੱਟਾ ਔਰਗੈਂਜ਼ਾ ਦਾ ਵਰਕ ਵਾਲਾ, ਛੇ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਡਿਸਕਾਊਂਟ ਤੇ ਇਹ ਸੂਟ ਨੇ, ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। WhatsApp number mention, order ਕਰ ਸਕਦੇ ਹੋ। Thank.